ਸਰ, ਜੋ ਇਹ ਡੋਪ ਟੈਸਟ ਹੋ ਰਹੇ ਨੇ, ਇਸ ਦੇ ਵਿੱਚ ਕੀ ਪ੍ਰੋਸੈਸ ਹੈਗਾ? ਕਿਉਂਕਿ ਕਿਹਾ ਜਾ ਰਿਹਾ ਹੈ ਕਾਫੀ ਝੋਲ ਜਾਲ ਹੈਗਾ ਵਾ ਇਹਦੇ ਵਿੱਚ, ਲੋਕ ਪਰੇਸ਼ਾਨ ਵੀ ਹੋ ਰਹੇ ਨੇ ਤੇ
ਕੁਝ ਖਬਰਾਂ ਵੀ ਆਈਆਂ ਸੀਗੀਆਂ ਜਿਹਨੂੰ ਲੈ ਕੇ ਲੱਗ ਰਿਹਾ ਸੀ ਕਿ ਡੋਪ ਟੈਸਟ ਵਿੱਚ ਕਿਤੇ ਨਾ ਕਿਤੇ ਕੋਤਾਹੀ ਵਰਤੀ ਜਾ ਰਹੀ ਹੈ।
ਕੁਝ ਦਲਾਲ ਵੀ ਆ ਰਹੇ ਕੁਝ ਦਲਾਲ ਵੀ ਵਿੱਚ ਆ ਰਹੇ ਨੇ।
ਕੁਝ ਖਬਰਾਂ ਕੁਝ ਮਹੀਨੇ ਪਹਿਲਾਂ ਆਈ ਸੀਗੀਆਂ।
ਜੀ ਜੀ ਜੀ
ਉਹ ਖਬਰਾਂ ਦੇ ਰਿਸਪੌਂਸ ਦੇ ਵਿੱਚ ਹੀ ਅਸੀਂ ਡੋਪ ਟੈਸਟ ਸਿਸਟਮ ਸਟ੍ਰੀਮਲਾਈਨ ਕੀਤਾ। ਹੁਣ ਡੋਪ ਟੈਸਟ ਕਰਾਉਣ ਲਈ ਜਾਂ ਮੈਡੀਕਲ ਐਗਜ਼ਾਮੀਨੇਸ਼ਨ ਕਰਾਉਣ ਲਈ ਲੋਕਾਂ ਨੂੰ ਲੈਬੋਰੇਟਰੀ ਵਿੱਚ ਜਾਣ ਦੀ ਜਾਂ ਓਪੀਡੀ ਦੇ ਵਿੱਚ ਖੱਜਲ ਹੋਣ ਦੀ ਲੋੜ ਨਹੀਂ ਹੈਗੀ। ਸਾਰਾ ਕੁਝ ਅੰਡਰ ਵਨ ਰੂਫ ਕਰਤਾ ਅਸੀਂ। ਤੁਸੀਂ ਦੇਖ ਰਹੇ ਹੋ, ਇੱਧਰ ਡੋਪ ਟੈਸਟ ਹੋ ਜਾਂਦੇ ਨੇ, ਬਾਕੀ ਡਾਕਟਰ ਸਾਰੇ 6 ਡਾਕਟਰਸ ਲਾਈਨ 'ਚ ਬੈਠੇ ਨੇ, ਉਹ ਪੇਸ਼ੈਂਟ ਨੂੰ ਨਾਲ ਨਾਲ ਦੇਖ ਕੇ ਫ੍ਰੀ ਕਰ ਦਿੰਦੇ ਨੇ। ਟੋਟਲ ਪ੍ਰੋਸੈਸ 1 ਘੰਟੇ ਦਾ ਹੈ ਹਰ ਇੱਕ ਪੇਸ਼ੈਂਟ ਦਾ। ਪੇਸ਼ੈਂਟ ਨੇ ਪਹਿਲਾਂ ਆ ਕੇ ਪਰਚੀ ਕਟਾਣੀ ਹੈ, ਓਪੀਡੀ ਕਾਊਂਟਰ ਤੋਂ ਹੀ ਫੀਸ ਜਮ੍ਹਾਂ ਕਰਾਉਣੀ ਹੈ ਸਾਡੇ ਤੋਂ ਮਾਰਕ ਕਰਾਉਣ ਤੋਂ ਬਾਅਦ, ਤੇ ਡੀ ਐਡਿਕਸ਼ਨ ਸੈਂਟਰ ਤੋਂ ਮੋਹਰ ਲਵਾ ਕੇ ਸਿੱਧਾ ਉੱਪਰ ਆ ਜਾਣਾ। ਸਾਰਾ ਕੁਝ ਅੰਡਰ ਵਨ ਰੂਫ ਇੱਥੇ ਹੋ ਜਾਊਗਾ ਉਹਨਾਂ ਦਾ। ਤੇ ਇਸ ਲਈ ਕੀਤਾ ਗਿਆ ਸੀਗਾ ਕਿ ਜੋ ਮੀਡੀਆ ਰਿਪੋਰਟ ਸੀਗੀਆਂ ਪੁਰਾਣੇ ਸਮਾਂ ਦੀਆਂ, ਉਹਦੇ ਅਕੋਰਡਿੰਗ ਜੋ ਵੀ ਅਲੈਜਡ ਧਾਂਦਲੀਆਂ ਦੀ ਗੱਲ ਤੁਸੀਂ ਕਰ ਰਹੇ ਹੋ ਪਿਛਲੇ ਟਾਈਮ ਦੇ ਵਿੱਚ, ਉਹਨੂੰ ਆਪਾਂ ਕੇਟਰ ਕਰ ਸਕੀਏ, ਉਹਨੂੰ ਆਪਾਂ ਟੈਕਲ ਕਰਕੇ ਇੱਕ ਕਰਪਸ਼ਨ ਫ੍ਰੀ ਐਨਵਾਇਰਮੈਂਟ ਜਿਸ ਵਿੱਚ ਪੇਸ਼ੈਂਟ ਖੱਜਲ ਨਾ ਹੋਣ ਤੇ ਉਹਨਾਂ ਨੂੰ ਕੋਈ, ਹਾਂ, ਬਿਲਕੁਲ ਸਰਕਾਰ ਦੀ ਇਹ ਬਹੁਤ ਸਪਸ਼ਟ ਗਾਈਡਲਾਈਨਸ ਨੇ। ਸੀਐਮ ਸਾਹਿਬ, ਐਚਐਮ ਸਾਹਿਬ, ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਵੀ ਇਹ ਦਿਸ਼ਾ ਨਿਰਦੇਸ਼ ਨੇ ਕਿ ਬਿਲਕੁਲ ਕਰਪਸ਼ਨ ਫ੍ਰੀ ਐਨਵਾਇਰਮੈਂਟ ਕਰਨਾ ਹੈ ਐਂਡ ਪੇਸ਼ੈਂਟ ਸੈਂਟਰਿਕ ਸਰਵਿਸਿਜ਼ ਬਿਲਕੁਲ ਸਟ੍ਰੀਮਲਾਈਨ ਹੋਣੀ ਚਾਹੀਦੀ ਹੈ। ਸਰਕਾਰ ਦੇ ਬੜਾ ਹੀ ਸਾਫ਼ ਜੋ ਇਹਦੀ ਦ੍ਰਿਸ਼ਟੀਕੋਣ ਹੈ ਇਸ ਵਕਤ।
ਸਰ, ਇੱਕ ਚੀਜ਼ ਦੇਖਣ ਚ ਆ ਰਹੀ ਹੈ ਕਿ ਕੁਝ ਦਲਾਲ ਕਾਫੀ ਘੁੰਮ ਰਹੇ ਨੇ ਸਿਵਲ ਹਸਪੀਟਲ ਦੇ ਆਸ-ਪਾਸ ਡੋਪ ਟੈਸਟ ਨੂੰ ਲੈ ਕੇ ਕਰਵਾਉਣ ਦੇ, ਕਿਸੇ ਤੋਂ 10,000, ਕਿਸੇ ਤੋਂ 5000, ਕਿਸੇ ਤੋਂ 20,000 ਰੁਪਏ ਤੱਕ ਦੀ ਅਮਾਉਂਟ ਵੀ ਲਿੱਤੀ ਜਾ ਰਹੀ ਹੈ।
ਕੁਛ ਵੀ ਰਕਮ ਹੋਵੇ। ਏਦਾਂ ਦਾ ਕੋਈ ਮਾਮਲਾ ਹੈ ਤੁਹਾਡੇ ਧਿਆਨ 'ਚ?
ਇਸ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਿਸਟਮ ਹੁਣ ਬਿਲਕੁਲ ਸਾਫ਼ ਸੁਥਰਾ ਹੈ, 100% ਇਮਾਨਦਾਰੀ ਨਾਲ ਸਾਡਾ ਸਟਾਫ ਡਿਊਟੀ ਕਰ ਰਿਹਾ ਇੱਥੇ। ਕੋਈ ਮੈਨੀਪੂਲੇਸ਼ਨ, ਕੋਈ ਸਿਫਾਰਿਸ਼, ਕੋਈ ਹੇਰਾਫੇਰੀ ਨਹੀਂ ਹੈਗੀ। ਤੁਸੀਂ ਆਪਣੀ 1500 ਰੁਪਏ ਸਰਕਾਰੀ ਫੀਸ ਤੋਂ ਇਲਾਵਾ ਕਿਸੇ ਨੂੰ ਵੀ ਕੋਈ ਪੈਸਾ, ਰਿਸ਼ਵਤ, ਫੀਸ ਦੇਣ ਦੀ ਲੋੜ ਨਹੀਂ ਹੈ।
ਕੋਈ ਦਲਾਲ
ਜਿਹਨੂੰ ਕੋਈ ਦਿੱਕਤ ਆਉਂਦੀ ਹੈ, 19 ਨੰਬਰ ਕਮਰੇ 'ਚ ਮੇਰੇ ਕੋਲ ਆ ਕੇ, ਐਸਐਮਓ ਇੰਚਾਰਜ ਦੇ ਆਫਿਸ 'ਚ ਆ ਕੇ ਸਾਨੂੰ ਮਿਲੇ, ਅਸੀਂ ਮੌਕੇ ਤੇ ਇਹਦੀ ਸਮੱਸਿਆ ਦਾ ਹੱਲ ਕਰਾਂਗੇ। ਇਹ ਸਾਡੇ ਵੱਲੋਂ ਪੁਰਜੋਰ ਅਪੀਲ ਹੈ ਕਿ ਇਹ ਸਿਸਟਮ ਜੋ ਤੁਸੀਂ ਕਹਿ ਰਹੇ ਹੋ, ਜੇ ਉਹ ਹੈਗਾ ਤੇ ਉਹ 'ਚ ਨਾ ਪੈਣ, ਸਾਡੇ ਕੋਲ ਆ ਕੇ ਆਪਣੀ ਸਮੱਸਿਆ ਦੱਸਣ, ਅਸੀਂ ਹੱਲ ਕਰਾਂਗੇ। ਸਰਕਾਰੀ ਫੀਸ 1500 ਰੁਪਏ ਦੇਣ ਤੋਂ ਇਲਾਵਾ ਕੋਈ ਫੀਸ ਕਿਸੇ ਨੂੰ ਦੇਣ ਦੀ ਕੋਈ ਲੋੜ ਨਹੀਂ ਹੈ।
ਜੇ ਅਗਰ ਕੋਈ ਐਸਾ ਕੋਈ ਫੜਿਆ ਜਾਂਦਾ ਦਲਾਲ, ਤਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਊ?
ਦੇਖੋ, ਇਹ ਦਲਾਲ ਜੇ ਫੜਨੇ ਨੇ, ਉਹ ਪੁਲਿਸ ਦਾ ਕੰਮ ਹੈ, ਕਾਰਵਾਈ ਪੁਲਿਸ ਵੱਲੋਂ ਹੋਏਗੀ, ਠੀਕ ਹੈ। ਪਰ ਜੇ ਸਾਡੇ ਵੱਲੋਂ ਕੋਈ ਚੀਜ਼ ਇਹੋ ਜਿਹੀ ਦੇਖੀ ਗਈ ਤਾਂ ਅਸੀਂ ਪੁਲਿਸ ਨੂੰ ਜਾਂ ਕਮਿਸ਼ਨਰ ਪੁਲਿਸ ਨੂੰ ਜਾਂ ਡੀਸੀ ਸਾਹਿਬ ਨੂੰ ਨਾਲ ਦੀ ਨਾਲ ਇਨਫੋਰਮ ਕਰ ਦੇਵਾਂਗੇ ਅਸੀਂ।